ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ, ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ ਪੰਜ ਸੌ ਹਜ਼ਾਰ ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਛੋਟੇ ਵੀਰ, ਮੇਰੇ ਡੇਰਾਬੱਸੀ ਹਲਕੇ 'ਚ ਇੱਕ ਨਹੀਂ ਚਾਰ ਖੋਲੇ ਜਾ ਰਹੇ ਆ। ਆਲ ਓਵਰ ਪੰਜਾਬ ਤੀਹ ਨੇ ਤੇ ਡੇਰਾਬੱਸੀ ਹਲਕੇ ਨੂੰ ਸੌਗਾਤ ਸੀਐਮ ਸਾਹਿਬ ਨੇ ਚਾਰ ਇਕੱਲੇ ਡੇਰਾਬੱਸੀ ਨੂੰ ਦਿੱਤੇ ਨੇ। ਇਹ ਚਾਰ ਮੁਹੱਲਾ ਕਲੀਨਿਕ ਜਿਹੜੇ ਨੇ, ਇਸ ਕਰਕੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਵੀ ਪੰਜਾਬ 'ਚ ਤੀਹ ਤੇ ਡੇਰਾਬੱਸੀ ਹਲਕੇ ਨੂੰ ਚਾਰ ਦੇਣੇ ਬਹੁਤ ਵੱਡੀ ਗੱਲ ਹੈ, ਕਿਉਂਕਿ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਪਤਾ ਕਿ ਤੇਰਾਂ ਚੌਦਾਂ ਲੱਖ ਦੀ ਆਬਾਦੀ ਡੇਰਾਬੱਸੀ ਹਲਕੇ ਦੀ ਹੋ ਚੁੱਕੀ ਹੈ, ਭਾਵੇਂ ਜੀਰਕਪੁਰ ਹੈ, ਡੇਰਾਬੱਸੀ, ਲਾਡੂ, ਹੰਡੇਸਰਾ ਤੇ ਤਰਾਨਵੇਂ ਪਿੰਡ ਹੈਗੇ ਨੇ। ਇਸ ਕਰਕੇ ਮੇਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇੱਕ ਤੋਹਫਾ ਮੈਨੂੰ ਦਿੱਤਾ ਚਾਰ ਮੁਹੱਲਾ ਕਲੀਨਿਕ ਖੋਲ੍ਹ ਕੇ, ਖਾਸ ਕਰ ਅਸੀਂ ਵਿਹੜੇ ਪਿੰਡ ਜਿਹੜੇ ਆਏ ਹਾਂ, ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਕੋਈ ਮੈਡੀਕਲ ਜਿਹੜੀ ਫੈਸਿਲਿਟੀ ਹੈ ਨਹੀਂ ਸੀ। ਮੈਂ ਮਾਨ ਸਾਹਿਬ ਦਾ ਤੇ ਹੈਲਥ ਮੰਤਰੀ ਸਾਹਿਬ ਦਾ ਤੇ ਪੰਜਾਬ ਦੀ ਜਨਤਾ ਦਾ ਧੰਨਵਾਦ ਕਰਦਾ ਕਿ ਜਿਹੜਾ ਇਹਨੇ ਭਗਵੰਤ ਮਾਨ ਜੀ ਦੇ ਕੰਮ ਕੀਤੇ, ਉਹਨੂੰ ਸ਼ਲਾਘਾ ਕੀਤੀ ਹੈ। ਔਰ ਅੱਜ ਜਿਹੜੇ ਨਵੇਂ ਮੁੰਡੇ ਆ, ਡਾਕਟਰ, ਨਰਸ ਜਾਂ ਸਟਾਫ ਜਿਹੜਾ ਭਰਤੀ ਹੋਇਆ, ਇਹ ਦੇਖੋ, ਇਹ ਬੱਚਿਆਂ ਨੇ ਸਾਰੀ ਜ਼ਿੰਦਗੀ ਨਹੀਂ ਸੋਚਿਆ ਹੋਣਾ ਕਿ ਅਸੀਂ ਸਰਕਾਰੀ ਹਸਪੀਟਲ ਮੁਹੱਲਾ ਕਲੀਨਿਕ ਸਾਨੂੰ ਜੌਬ ਮਿਲੇਗੀ। ਅੱਜ ਐਸਐਮਓ ਸਾਹਿਬ ਖੁਦ ਤੇ ਉਹਨਾਂ ਦੀ ਟੀਮ ਚਾਰੇ ਜਗ੍ਹਾ ਵਿਜ਼ਿਟ ਕਰ ਰਹੀ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਤੇ ਡੇਰਾਬੱਸੀ ਦੇ ਆਵਾਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਤੇ ਅੱਜ ਦੇ ਦਿਨ ਤੇ ਮੈਂ ਡੇਰਾਬੱਸੀ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਭਾਵੇਂ ਆਪਣੇ ਮੋਬਾਈਲ ਦੇ ਜ਼ਰੀਏ, ਭਾਵੇਂ WhatsApp ਦੇ ਜ਼ਰੀਏ। ਸੀਐਮ ਸਾਹਿਬ ਭਗਵੰਤ ਮਾਨ ਦਾ ਧੰਨਵਾਦ ਕਰਨਾ ਚਾਹੀਦਾ, ਅਰਵਿੰਦ ਕੇਜਰੀਵਾਲ ਦੀ ਤਾਰੀਫ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਇੱਕ ਮੈਨੀਫੈਸਟੋ ਜਾਰੀ ਕੀਤਾ ਸੀ ਕਿ ਜੋ ਗਰੰਟੀ ਦਿੱਤੀ ਉਹ ਪੂਰੀ ਕੀਤੀ। ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, ਉਦੋਂ ਪੰਜ ਪਰਸੈਂਟ ਵੱਧ ਕੰਮ ਕਰਕੇ ਪੰਜਾਬ ਦੇ ਲੋਕਾਂ ਦਾ, ਅੱਜ ਪੰਜਾਬ 'ਚ ਸਾਰੇ ਵਰਲਡ 'ਚ ਨੰਬਰ ਇੱਕ ਸੀਐਮ ਹੈ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹਨੇ ਗਰਾਊਂਡ ਤੇ ਜਾ ਕੇ ਕੰਮ ਕੀਤੇ ਆ। ਛੋਟੇ ਵੀਰ, ਤੁਸੀਂ ਸਾਰੇ ਆ ਜਿਹੜੇ ਮੀਡੀਆ ਵਾਲੇ ਹੋ, ਤੁਹਾਡੇ ਬਦੌਲਤ ਹੀ ਅੱਜ ਮਾਨ ਸਾਹਿਬ ਮੁੱਖ ਮੰਤਰੀ ਬਣੇ ਆ। ਤੁਸੀਂ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ ਮੁੱਖ ਮੰਤਰੀ ਸਾਹਿਬ ਦੀ ਨੂੰ। ਅੱਜ ਤੁਹਾਡਾ ਲੋਹਾ, ਭਾਵੇਂ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ, ਜਾ ਕੇ ਦੇਖਿਓ ਲੋਕ ਉੱਥੇ ਵੀ ਆਮ ਆਦਮੀ ਪਾਰਟੀ ਝਾੜੂ ਝਾੜੂ ਚੱਕੀ ਫਿਰਦੇ ਆ। ਇਹ fourth pillar media, print media, social media, ਤੁਹਾਡੀ ਬਦੌਲਤ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਏ ਨੇ। ਔਰ ਮੈਂ ਧੰਨਵਾਦ ਕਰਦਾ ਐਸਐਮਓ ਸਾਹਿਬ ਦਾ, ਸਾਰੀ ਟੀਮ ਦਾ, ਐਸਡੀਐਮ ਸਾਹਿਬ, ਤਹਿਸੀਲਦਾਰ, ਲੋਕਲ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੇ ਬਾਖੂਬੀ, ਖਾਸ ਕਰ ਜਿਹੜਾ ਠੇਕੇਦਾਰ ਜਿਨ੍ਹਾਂ ਨੇ ਇਹਦੀ ਚਿਣਾਈ ਕਰਕੇ ਰੰਗ ਰੋਗਨ ਕੀਤਾ, ਜਿਵੇਂ ਕਿ ਮੇਰੇ ਇੱਥੇ ਐਸਡੀਓ ਸਾਹਿਬ ਖੜੇ ਨੇ ਨਾਲ, ਇਹਦਾ ਬਹੁਤ ਵੱਡਾ ਯੋਗਦਾਨ ਹੈ। ਔਰ ਮੈਨੂੰ ਲੱਗਦਾ ਇਹਨਾਂ ਨੇ ਰਾਤਾਂ ਰਾਤਾਂ ਦੇਖ ਦੇਖ ਕੇ ਇਹਨਾਂ ਨੇ ਜੋ ਕਨਸੈਪਟ ਸੀਗਾ ਸੀਐਮ ਸਾਹਿਬ ਦਾ, ਇੱਕ ਮੈਸੇਜ ਸੀ, ਉਹਨੂੰ ਪੰਜਾਬ 'ਚ ਅੱਜ ਇੱਕ ਤੋਹਫੇ ਦੀ ਤਰ੍ਹਾਂ ਪ੍ਰੋਜੈਕਟ ਕੀਤਾ। ਆਹ ਜਿਹੜੀ ਮੁਹੱਲਾ ਕਲੀਨਿਕ ਹੈ, ਇਹ ਬਹੁਤ ਲੋਕਾਂ ਦੇ ਲਈ ਸਹਾਈ ਸਿੱਧ ਹੋਏਗੀ। ਅੱਜ ਹੁਣ ਕਈ ਬਜ਼ੁਰਗ ਜਿਹੜੇ ਸਾਡੇ ਵਰਗੇ, ਮੇਰੇ ਵਰਗੇ ਸੱਠ ਸੱਤਰ ਸਾਲ, ਸੱਠ ਸਾਲ ਦੀ ਉਮਰ ਤੋਂ ਉੱਪਰ ਹੈ, ਉਹਨਾਂ ਨੂੰ ਤਕਰੀਬਨ ਸਵੇਰੇ ਨਾ ਕੋਈ ਨਾ ਕੋਈ ਮੈਡੀਸਨ ਦੀ ਜ਼ਰੂਰਤ ਪੈ ਸਕਦੀ ਹੈ। ਕਿਤੇ ਹੈ ਉਹ ਡੇਰਾਬੱਸੀ ਹਸਪਤਾਲ ਜਾਂਦੇ ਸੀ, ਟੁੱਟੀਆਂ ਹੋਈਆਂ ਸੜਕਾਂ ਸੀ। ਇਹਨਾਂ ਦਾ ਕੀ ਕੀਤਾ, ਸੜਕਾਂ ਤੇ ਪੈਚ ਵਰਕ ਵੀ ਨਹੀਂ ਕੀਤਾ। ਆ ਮੇਰੀ ਸਰਕਾਰ ਨੇ ਦੇਖੋ ਬਰੌਲਾ ਰੋਡ ਸਾਰੀ ਨਵੀਂ ਬਣਾਈ ਹੈ, ਨਹੀਂ ਤਾਂ ਕਈ ਵਾਰੀ ਇੱਥੇ ਫਤਿਹਪੁਰ ਚੋਂ ਮਰੀਜ਼ ਨੂੰ ਲੈ ਕੇ ਜਾਂਦੇ ਸੀ, ਰਾਮਪੁਰ ਸੈਣੀ ਜਾ ਕੇ ਦਮ ਤੋੜ ਜਾਂਦਾ ਸੀ। ਅੱਜ ਮਾਨ ਸਾਹਿਬ ਨੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ। ਤੁਹਾਨੂੰ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।